ਕਈ ਵਾਰ ਬੱਚੇ ਜਿਹੜੇ ਹੈ ਨਿਰਾਸ਼ ਹੋ ਕੇ ਛੱਡ ਵੀ ਰਹੇ ਨੇ ਪ੍ਰੋਫੈਸ਼ਨ।
ਕਈ ਵਾਰ ਬਾਹਰ ਬੈਠੇ ਹੁੰਦੇ, ਕਹਿੰਦੇ आज तो डांट पड़ गई है ना, कोर्ट में जाएंगे, पता नहीं क्या रिलीफ आएगा कि नहीं आएगा। ਸਟ੍ਰੈਸ ਬਿਲਕੁਲ ਹੈ, ਨਏ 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 ਬੱਚਿਆਂ ਦੇ ਸਟ੍ਰੈਸ ਹੈ। ਐਂਡ ਮੈਂ ਚਾਹੁੰਦਾ ਕਿ ਵੀ ਉਹਨਾਂ ਵਾਸਤੇ ਕੋਈ ਕਾਰਪਸ ਵੀ ਹੋ, ਫੰਡ ਅਸੀਂ ਜਨਰੇਟ ਕਰੀਏ, ਬਟ ਉਹ ਥੋੜਾ ਜਿਹਾ ਮੁਸ਼ਕਿਲ ਹੈ, but we will try. Lady bar ladies bar room ਦਾ ਜਿਹੜਾ ਮੁੱਦਾ ਹੈ, yes, there are now around one thousand lady lawyers, ਠੀਕ ਹੈ ਜੀ, ਔਰ ਜਿਹੜੀ ਸਪੇਸ ਹੈ ਉਹ ਲਿਮਿਟਿਡ ਹੈ ਉਹਨਾਂ ਵਾਸਤੇ। ਉਹਨਾਂ ਦੀ ਹਾਈਜੀਨ ਦਾ ਵੀ ਹੈ, ਟਾਇਲਟਸ ਵਗੈਰਾ ਦਾ ਵੀ, ਕੰਪਿਊਟਰਸ ਉੱਥੇ ਨਹੀਂ ਹੈਗੇ, ਇੱਕੋ ਹੀ ਕੰਪਿਊਟਰ ਪਿਆ।
ਪੈਂਡੇਮਿਕ ਦਾ, ਕਰੋਨਾ ਕਰਕੇ ਵਕਾਲਤ ਦੇ ਪੇਸ਼ੇ ਨੂੰ ਬਹੁਤ ਜ਼ਿਆਦਾ ਸੱਟ ਵੱਜੀ, ਕਿਉਂਕਿ ਬਹੁਤ ਲੰਬੇ ਚਿਰ ਤੱਕ ਕੋਰਟ ਕਚਹਿਰੀਆਂ ਬੰਦ ਰਹੇ ਤਾਂ ਕੰਮ ਨਹੀਂ ਆ ਪਾ ਰਿਹਾ ਸੀਗਾ। ਬਹੁਤ ਜ਼ਿਆਦਾ ਬਹੁਤ ਜ਼ਿਆਦਾ ਬੰਦੇ ਸਟ੍ਰੈਸ 'ਚ ਵੀ ਆਏ, ਡਿਪਰੈਸ਼ਨ 'ਚ ਵੀ ਆਏ ਵੀ ਘਰ ਕਿਵੇਂ ਚਲਾਵਾਂਗੇ। ਪੰਜਾਬ ਐਂਡ ਹਰਿਆਣਾ ਬਾਰ ਐਸੋਸੀਏਸ਼ਨ ਦੀਆਂ ਚੋਣਾਂ ਦਾ ਮਾਹੌਲ ਭਖਿਆ ਹੋਇਆ। ਦੋ ਦਿਨ ਬਾਅਦ ਵੋਟਾਂ ਨੇ, ਵੱਖ-ਵੱਖ ਪ੍ਰਧਾਨਗੀ ਦੇ ਦਾਅਵੇ, ਉਮੀਦਵਾਰ ਆਪਣੇ ਆਪਣੇ ਦਾਅਵੇ ਠੋਕ ਰਹੇ ਨੇ। ਸਾਡੇ ਨਾਲ ਨੇ ਇੱਕ ਉਮੀਦਵਾਰ ਅਮਿਤ ਰਾਣਾ ਜੀ, ਜੋ ਕਿ ਪ੍ਰਧਾਨਗੀ ਵਾਸਤੇ ਚੋਣ ਲੜ ਰਹੇ ਨੇ। ਪੁੱਛਦੇ ਹਾਂ ਉਹਨਾਂ ਨੂੰ ਵੀ ਐਤਕੀ ਦੀ ਚੋਣਾਂ 'ਚ ਮੁੱਖ ਮੁੱਦੇ ਕੀ ਨੇ, ਕੀ ਯੰਗ ਲਾਇਰ ਦਾ ਮੁੱਦਾ ਕੀ ਹੈਗਾ, ਕਿਵੇਂ ਹੱਲ ਕੀਤਾ ਜਾਊਗਾ, ਲੇਡੀਜ਼ ਬਾਰ ਦਾ ਕੀ ਮੁੱਦਾ ਹੈਗਾ, ਉਹਨੂੰ ਕਿਵੇਂ ਹੱਲ ਕੀਤਾ ਜਾਊਗਾ। ਤਾਂ ਅਮਿਤ ਜੀ, ਬਹੁਤ ਬਹੁਤ ਸਵਾਗਤ ਹੈ Pro Punjab Tv ਤੇ। ਚੋਣਾਂ ਦਾ ਮਾਹੌਲ ਪੂਰਾ ਭਖਿਆ ਹੋਇਆ ਹੈ, ਆਖਿਰ ਫਾਈਨਲ ਸਪੀਚਾਂ ਵੀ ਦੇ ਦਿੱਤੀਆਂ ਗਈਆਂ, ਦੋ ਦਿਨਾਂ ਨੂੰ ਵੋਟਾਂ ਨੇ। ਕਿਵੇਂ ਮਹਿਸੂਸ ਕਰ ਰਹੇ ਹੋ, ਕੀ ਮਾਹੌਲ ਹੈ?
ਬਹੁਤ ਵਧੀਆ ਮਾਹੌਲ ਹੈ ਜੀ। ਇਹ ਤਾਂ ਸਾਡਾ ਪੰਜਾਬ ਐਂਡ ਹਰਿਆਣਾ ਹਾਈ ਕੋਰਟ, ਮੈਂ ਦੋ ਹਜ਼ਾਰ ਦੋ ਤੋਂ ਉਰੇ ਪ੍ਰੈਕਟਿਸ ਕਰ ਰਿਹਾ ਤੇ ਹਰ ਸਾਲ ਜਦੋਂ ਸਾਡੇ ਚੋਣ ਹੁੰਦੇ ਹੈ, ਬਹੁਤ ਫਰੈਂਡਲੀ ਚੋਣ ਕਰਦੇ ਹੈ ਔਰ ਸਾਰੇ ਮੈਂਬਰ ਸਾਹਿਬਾਨ ਇਸ 'ਚ ਪਾਰਟੀਸਪੇਟ ਕਰਦੇ ਹੈ, ਜਿਨ੍ਹਾਂ ਦੀ ਫੀਸ ਡਿਊਜ਼ ਕਲੀਅਰ ਹੋਣ ਤੇ ਐਫੀਡੇਵਿਟ ਫਾਈਲ ਕੀਤੇ ਹੋਣ, ਤੇ ਸਾਡੀ ਇਲੈਕਸ਼ਨ ਕਮੇਟੀ ਬਣਦੀ ਹੈ, ਉਹ ਚੋਣ ਕਰਾਉਂਦੀ ਹੈ, ਨਿ- ਨਿਸ਼ਪਕਸ਼ ਕਮੇਟੀ ਹੁੰਦੀ ਹੈ ਤੇ ਬਹੁਤ ਹੀ ਸੋਹਣਾ ਮਾਹੌਲ ਹੈ ਜੀ।
ਤੇ ਮੁੱਦੇ ਕੀ ਨੇ ਇਸ ਇਸ ਵਾਰ ਦੀ ਚੋਣਾਂ ਵਾਸਤੇ ਜਿਹਦੇ ਉੱਤੇ ਲੜਾਈ ਲੜੀ ਜਾ ਰਹੀ ਹੈ? ਤੁਸੀਂ ਵੀ ਵਾਅਦੇ ਬਹੁਤ ਕਰ ਰਹੇ ਹੋ, ਕੀ ਕੀ ਵਾਅਦੇ ਕਰ ਰਹੇ ਹੋ ਤੁਸੀਂ ਵਕੀਲਾਂ ਨੂੰ?
ਨਹੀਂ, ਵਾਅਦਿਆਂ ਦੀ ਗੱਲ ਨਹੀਂ ਜੀ, ਮੈਂ ਤਾਂ ਕਮਿਟਮੈਂਟ ਕਰਦਾ। ਮੈਂ ਮੇਰੇ ਸਾਰੇ ਸਾਥੀਆਂ ਨੂੰ ਇੱਕ ਬੇਨਤੀ ਕਰਦਾ ਤੇ ਉਹਨਾਂ ਨੂੰ ਵਿਸ਼ਵਾਸ ਦਿਲਾਨਾ ਕਿ ਜਿਹੜੀ ਗੱਲ ਮੈਂ ਕਹੂੰਗਾ ਉਹ ਕਰਾਂਗੇ, ਕਿਉਂਕਿ ਹੁਣ ਪਿਛਲੇ ਦੋ ਸਾਲਾਂ ਤੋਂ ਜਦੋਂ ਦਾ ਪੈਨਡੈਮਿਕ ਆਈ ਹੈ, ਪੈਨਡੈਮਿਕ ਕਰਕੇ ਸਭ ਤੋਂ ਜ਼ਿਆਦਾ ਬਹੁਤ ਸਾਰੀ ਸੈਗਮੈਂਟਸ ਨੂੰ ਇਹਦਾ ਧੱਕਾ ਲੱਗਾ, ਬਟ ਸਾਡੇ ਲਾਇਰਸ ਨੂੰ ਵੀ ਬਹੁਤ ਲੱਗਾ। ਅਸੀਂ ਦੇਖ ਰਹੇ ਹਾਂ ਕਿ ਸਾਡੀ ਹਾਈ ਕੋਰਟ 'ਚ ਵੀਹ ਤੀਹ ਪਰਸੈਂਟ ਲਾਇਰਸ ਉਹਨਾਂ ਨੇ ਆਪਣੀ ਵਕਾਲਤ ਛੱਡਤੀ, ਤੇ ਇਹ ਅੱਗੇ ਕਦੇ ਇਹੋ ਜਿਹਾ ਕੋਈ ਚੀਜ਼ ਵਾਪਰੇ ਨਾ। ਤੇ ਮੈਂ ਔਰ ਸਾਡੀ ਬਾਰ ਵੀ ਬਹੁਤ ਯੰਗ ਹੋ ਗਈ, ਪੰਦਰਾਂ ਸੌ ਸੋਲਾਂ ਸੌ ਵੋਟ ਹੈ ਯੰਗ ਲਾਇਰਸ ਦਾ। ਉਹਨਾਂ ਦੇ ਬਹੁਤ ਵਾਜਿਬ ਮੁੱਦੇ ਨੇ ਜਿਨ੍ਹਾਂ ਤੇ ਸਾਨੂੰ ਖੜਨਾ ਪੈਣਾ ਹੀ ਪੈਣਾ। ਜੇ ਅਸੀਂ ਨਹੀਂ ਖੜਾਂਗੇ ਤਾਂ ਬਾਰ will not run.
ਪਹਿਲਾ ਮੁੱਦਾ ਤਾਂ ਇਹੀ ਹੈ ਕਿ ਬਈ ਜਦੋਂ ਕੋਈ ਵੀ ਯੰਗ ਬੱਚਾ ਉਰੇ ਆਂਦਾ, ਉਹਨੂੰ ਸੀਟ ਦੀ ਬੜੀ ਪ੍ਰੋਬਲਮ ਹੈ ਕਿ ਉਹਨੂੰ
ਚੇਂਬਰ ਦੀ, ਬੈਠਣ ਦੀ, ਆਪਦਾ ਇੱਕ ਪੂਰਾ ਕੈਬਿਨ ਹੋਣ।
ਕੈਬਿਨ ਦੀ ਜਾਂ ਸੀਟਸ ਦੀ। ਤੇ ਸੀਟਸ ਉਹਨਾਂ ਨੂੰ ਮੈਂ ਅਸ਼ੋਰ ਕਰਦਾ ਕਿ ਆਪਾਂ ਸੀਟਸ ਦੇਵਾਂਗੇ। ਜਿੰਨੇ ਵੀ ਯੰਗ ਲਾਇਰ ਨੇ, ਵੀ ਹੰਡਰਡ ਪਰਸੈਂਟ ਐਕੋਮੋਡੇਟ ਕਰਾਂਗੇ ਅਸੀਂ ਉਹਨਾਂ ਨੂੰ। ਕਿਤੇ ਨਾ ਕਿਤੇ ਉਹਨਾਂ ਦੀ ਸੀਟਸ ਹੋਣਗੀਆਂ। ਤੇ ਉਹਨਾਂ ਨੂੰ ਫਿਰ ਕੇਸਿਸ ਫਾਈਲਿੰਗ ਦੀ ਹੈ ਵੀ ਕੇਸ ਲੈ ਕੇ ਆਉਂਦੇ, ਡਰਾਫਟ ਕਰਦੇ, ਫਿਰ then file ਕਰਦੇ। ਕਈ ਵਾਰੀ ਉਹਨਾਂ ਨੂੰ ਥੋੜਾ ਜਿਹਾ ਕੋਰਟ ਦੀ ਅਨੋਇਡ ਹੋ ਦਾ ਵੀ ਸਾਹਮਣਾ ਕਰਨਾ ਪੈਂਦਾ। ਕੋਰਟ ਅਨੋਇਡ ਹੋ ਜਾਂਦੀ ਹੈ ਕੋਈ ਛੋਟੇ ਮੋਟੇ ਉਹਨਾਂ ਦੀ ਆਰਗੂਮੈਂਟ ਤੇ। ਬੇਲ ਹੈ, ਜਿਵੇਂ ਬੇਲ ਫਾਈਲ ਕਰਨੀ ਹੈ, ਉਹ 'ਚ ਐਫੀਡੇਵਿਟ ਮੰਗ ਲਿਆ, ਕੋਈ ਰਿਪਲਾਈ ਮੰਗ ਲਿਆ, ਡੇਟ ਪੈ ਗਈ, ਥੱਲੇ ਵਾਲਾ ਵਕੀਲ ਉਹਨੂੰ ਦੁਬਾਰਾ ਮੁਕੱਦਮਾ ਹੀ ਨਹੀਂ ਦਿੰਦਾ। ਉਹਦੇ ਕਰਕੇ ਉਹਨੂੰ ਬਹੁਤ ਧੱਕਾ ਲੱਗਦਾ ਹੈ। ਅਸੀਂ ਬੇਨਤੀ ਕਰਾਂਗੇ ਮਾਨਯੋਗ ਚੀਫ ਜਸਟਿਸ ਸਾਹਿਬ ਨੂੰ ਵੀ ਕਿ ਸਰ, ਇਹ ਸਾਰੀ ਚੀਜ਼ਾਂ ਬੰਦ ਕਰੀਏ ਕੀਤੀਆਂ ਜਾਣ। ਬੇਲ ਮੈਟਰ 'ਚ ਜਿਹੜਾ ਸਟੇਟ ਕਾਉਂਸਲ ਹੈਗਾ ਉੱਤੇ, ਤੇ ਅਸੀਂ ਔਨ ਬਾਰ ਅਸੀਂ ਕੋਈ ਸਟੇਟਮੈਂਟ ਦਿੰਦੇ ਹਾਂ ਵਕੀਲ ਸਾਹਿਬਾਨ, ਔਨ ਬਾਰ ਸਟੇਟਮੈਂਟ ਦਿੰਦੇ ਕਿ ਬਈ ਕਿੰਨੀ ਇਹਦੀ ਕਸਟਡੀ ਹੋ ਗਈ, ਕਦੋਂ ਤੋਂ ਇਹ ਅੰਦਰ ਹੈ, ਕੀ ਇਹਨੇ ਸੱਟ ਮਾਰੀ। We always say on oath, ਠੀਕ ਹੈ। ਤੇ ਉਹਨਾਂ 'ਚ ਕੋਈ ਡੇਟਾਂ ਲੰਮੀਆਂ ਨਾ ਪਾਈ ਜਾਣ, ਉਹਨਾਂ ਦਾ ਡਿਸੀਜਨ ਕੀਤਾ ਜਾਏ ਤੇ ਐਟਲੀਸਟ ਨਵੇਂ ਜਿਹੜੇ ਬੱਚੇ ਆ, ਉਹਨਾਂ ਨੂੰ ਐਨਕਰੇਜ ਕੀਤਾ ਜਾਏ ਸੋ that ਉਹਨਾਂ ਦਾ ਉਰੇ ਦਿਲ ਲੱਗੇ। ਪ੍ਰੋਫੈਸ਼ਨ ਹੈ, sky is the limit, and ਆਉਣ ਵਾਲੀ ਪੀੜ੍ਹੀ ਨੂੰ ਅਸੀਂ ਨਹੀਂ ਪ੍ਰੋਟੈਕਟ ਕਰਾਂਗੇ, ਫਿਰ ਚੰਗੇ ਲਾਇਰਸ ਕਿਵੇਂ ਆਣਗੇ ਜੀ? ਚੰਗੇ ਲਾਇਰਸ ਤਾਂ ਤਾਂ ਹੀ ਆਣਗੇ ਨਾ ਜੀ ਕਿ ਅਸੀਂ ਉਹਨਾਂ ਨੂੰ ਪ੍ਰੋਟੈਕਟ ਕਰਾਂਗੇ, ਇੱਕ ਸੂਦਿੰਗ ਐਨਵਾਇਰਮੈਂਟ ਦੇਵਾਂਗੇ ਉਹਨਾਂ ਨੂੰ, ਫ੍ਰੀ ਫਰੋਮ ਆਲ ਸਟ੍ਰੈਸ ਉਰੇ ਰੱਖਾਂਗੇ, then they will be best lawyers. ਬਹੁਤ ਇੰਟੈਲੀਜੈਂਟ ਬੱਚੇ ਹੈ ਜੀ, ਬਹੁਤ ਇੰਟੈਲੀਜੈਂਟ। ਪਿਛਲੇ ਮੈਂ ਚਾਰ ਪੰਜ ਸਾਲਾਂ ਤੋਂ ਦੇਖ ਰਿਹਾ, ਬਹੁਤ ਮਿਹਨਤੀ, ਬਹੁਤ ਇੰਟੈਲੀਜੈਂਟ ਨੇ ਤੇ ਮੈਂ
ਇਸੀ ਇਸ਼ੂ ਕਰਕੇ ਕਈ ਵਾਰ ਬੱਚੇ ਜਿਹੜੇ ਹੈ ਨਿਰਾਸ਼ ਹੋ ਕੇ ਛੱਡ ਵੀ ਰਹੇ ਨੇ ਪ੍ਰੋਫੈਸ਼ਨ।
ਜੀ ਬਿਲਕੁਲ ਬਿਲਕੁਲ ਬਿਲਕੁਲ। ਉਹਨਾਂ ਨੂੰ ਮੈਂ ਅਸੀਂ ਕੋਰਟ ਜਾਈਦਾ ਕੋ ਕੇਸਿਸ ਕਰਨ, ਕਈ ਵਾਰ ਬਾਹਰ ਬੈਠੇ ਹੁੰਦੇ, ਕਹਿੰਦੇ आज तो डांट पड़ गई है ना, कोर्ट में जाएंगे, पता नहीं क्या ਰਿਲੀਫ ਆਏਗਾ ਕਿ ਨਹੀਂ ਆਏਗਾ। ਮੈਂ ਕਹਿੰਦਾ ਕਿ ਐਨਕਰੇਜ ਕਰੋ ਬੱਚਿਆਂ ਨੂੰ। ਨਵੇਂ ਨਵੇਂ ਜਿੰਨੇ ਬੱਚੇ ਹੈ, ਇਹਨਾਂ ਨੂੰ ਤਾਂ ਐਨਕਰੇਜਮੈਂਟ ਜਿੰਨੀ ਕਰੋਗੇ, they will work hard, because my lords have to teach them. ਅਗਰ ਉਹਨਾਂ ਤੋਂ ਕੋਈ ਗਲਤੀ ਹੈ, ਲੈਟ them also teach ਕਿ ਬੇਟਾ, ਐ ਨਹੀਂ, ਐ ਕਰ ਲਓ, ਜਾਂ ਵਕੀਲ ਸਾਹਿਬ, ਐ ਨਹੀਂ, ਆਪਾਂ ਐ ਆਰਗਿਊ ਕਰਾਂਗੇ, ਦੋ ਦਿਨ ਬਾਅਦ ਦੀ ਡੇਟ, ਚਾਰ ਦਿਨ ਬਾਅਦ ਦੀ ਡੇਟ, ਸੋ that ਉਹਨੂੰ ਵੀ ਐਨਕਰੇਜਮੈਂਟ ਮਿਲੇ।
ਕਾਫੀ ਸਟ੍ਰੈਸ ਤੇ ਪ੍ਰੈਸ਼ਰ।
ਸਟ੍ਰੈਸ ਹੈ, ਸਟ੍ਰੈਸ ਹੈ, ਸਟ੍ਰੈਸ ਬਿਲਕੁਲ ਹੈ। ਨਏ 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 ਬੱਚਿਆਂ ਦੇ ਸਟ੍ਰੈਸ ਹੈ। ਐਂਡ ਮੈਂ ਚਾਹੁੰਦਾ ਕਿ ਵੀ ਉਹਨਾਂ ਵਾਸਤੇ ਕੋਈ ਕਾਰਪਸ ਵੀ ਹੋ, ਫੰਡ ਅਸੀਂ ਜਨਰੇਟ ਕਰੀਏ, ਬਟ ਉਹ ਥੋੜਾ ਜਿਹਾ ਮੁਸ਼ਕਿਲ ਹੈ, but we will try, we will try. We want a young lawyer ਕਿਉਂਕਿ ਇੰਟੈਲੀਜੈਂਟ ਬੱਚਾ ਹੈ, ਬਹੁਤ ਇੰਟੈਲੀਜੈਂਟ, ਬਹੁਤ ਮਿਹਨਤੀ ਹੈ ਜੀ, ਬਹੁਤ ਅੱਛੇ ਕਾਲਜਿਸ ਤੋਂ ਪਾਸ ਆਊਟ ਹੋ ਕੇ ਆਏ ਹੈ। So we want to them to stay over here, and ਅੱਜ ਤੋਂ ਪੰਜ ਸੱਤ ਸਾਲ ਬਾਅਦ they will be the brightest lawyers in High Court also.
ਤੇ ਔਰਤਾਂ ਦੇ ਵੀ ਮੁੱਦੇ, ਜਿਹੜੇ ਵਕੀਲ, ਲੇਡੀ ਵਕੀਲ ਨੇ, ਉਹਨਾਂ ਨੇ ਵੀ ਕਾਫੀ ਮੰਗਾਂ ਰੱਖੀਆਂ ਨੇ, ਜਿਵੇਂ ਕਿ ਕੰਜਸਟਮੈਂਟ ਕਹਿ ਰਹੇ, ਕੰਜਸਟਡ ਉਹਨਾਂ ਦੇ ਜਿਹੜੇ ਏਰੀਆ ਰੂਮਸ ਹੋ ਗਏ ਨੇ, ਉਹ ਵੀ ਐਕਸਟਰਾ ਜਗ੍ਹਾ ਮੰਗ ਰਹੇ ਨੇ, ਜਾਂ ਕ੍ਰੈਚਸ ਵੀ ਮੰਗ ਰਹੇ, ਕਿਉਂਕਿ ਸਾਰਾ ਟਾਈਮ ਇੱਥੇ ਬਤੀਤ ਹੋ ਜਾਂਦਾ ਕੋਰਟ 'ਚ। ਤਾਂ ਉਹਦੇ ਵਾਸਤੇ ਕੀ ਹੋ ਰਿਹਾ?
ਨਹੀਂ, ਕ੍ਰੈਚ ਸਾਡੇ ਹੈਗੀ ਜੀ ਔਰ ਉਹਨੂੰ ਅਸੀਂ ਅਪਗ੍ਰੇਡ ਕਰਾਂਗੇ।
ਲੇਡੀ ਬਾਰ ਲੇਡੀਜ਼ ਬਾਰ ਰੂਮ ਦਾ ਜਿਹੜਾ ਮੁੱਦਾ ਹੈ, yes, there are now around one thousand lady lawyers, ਠੀਕ ਹੈ ਜੀ, ਔਰ ਜਿਹੜੀ ਸਪੇਸ ਹੈ ਉਹ ਲਿਮਿਟਿਡ ਹੈ ਉਹਨਾਂ ਵਾਸਤੇ। ਉਹਨਾਂ ਦੀ ਹਾਈਜੀਨ ਦਾ ਵੀ ਹੈ, ਟਾਇਲਟਸ ਵਗੈਰਾ ਦਾ ਵੀ, ਕੰਪਿਊਟਰਸ ਉੱਥੇ ਨਹੀਂ ਹੈਗੇ, ਇੱਕੋ ਹੀ ਕੰਪਿਊਟਰ ਪਿਆ। ਤੇ ਆਈ ਅਸ਼ੋਰ ਦਮ ਕਿ ਆਪਾਂ ਉਹਨਾਂ ਦੀ ਸਪੇਸ ਵਧਾਵਾਂਗੇ। ਕ੍ਰੈਚਸ ਦਾ, ਕਿਉਂਕਿ ਕਈ ਸਾਡੇ ਵਕੀਲ ਸਾਥੀ ਨੇ ਜਿਨ੍ਹਾਂ ਦੀ ਮੈਰਿਜ ਹੋਈ ਹੋਈ ਹੈ ਤੇ ਉਹਦੇ ਬੱਚਿਆਂ ਦੇ ਨਾਲ ਆਉਣਾ ਪੈਂਦਾ। ਸੋ ਵੀ we want ਕਿ ਉਹਨਾਂ ਦੇ ਬੱਚਿਆਂ ਦਾ ਕੋਈ ਉਰੇ ਕ੍ਰੈਚ ਹੋਏ, ਕੋਈ ਪਲੇ ਗਰਾਊਂਡ ਹੋਏ ਛੋਟਾ, ਜਿੱਥੇ ਉਹ ਬੱਚੇ ਸਾਰਾ ਦਿਨ ਆਪਣਾ ਇੰਜੋਏ ਕਰਨ ਤੇ ਪੇਰੈਂਟਸ ਉਹਨਾਂ ਦੇ ਸਟ੍ਰੈਸ ਫ੍ਰੀ ਉਰੇ ਕੰਮ ਕਰਨ। So that will be done. ਔਰ ਅਸੀਂ ਲੇਡੀ ਮੈਂਬਰਸ ਦੀ ਇੱਕ ਕਮੇਟੀ ਬਣਾਵਾਂਗੇ ਜਿਹੜੀ ਡੇ ਟੂ ਡੇ ਬੇਸਿਸ ਤੇ ਉਹਨਾਂ ਦੇ ਸਾਰੇ ਕੰਮ ਉੱਥੇ ਹੀ ਸੋਲਵ ਕਰਿਆ ਕਰਾਂਗੇ। ਇਹ ਅਸੀਂ ਨਹੀਂ ਚਾਹੁੰਦੇ ਕਿ ਵੀ ਆਫਿਸ ਤੱਕ ਵੀ ਉਹਨਾਂ ਨੂੰ, ਉੱਥੇ ਹੀ ਉਹਨਾਂ ਦੇ ਮੁੱਦੇ ਸੋਲਵ ਹੋ ਜਾਣ। We will try our best.
ਇੱਕ ਰਾਣਾ ਜੀ, ਜਦੋਂ ਪਿੱਛੇ ਕਰੋਨਾ ਆਇਆ, ਤੁਸੀਂ ਆਪ ਹੀ ਜ਼ਿਕਰ ਕੀਤਾ ਪੈਂਡੇਮਿਕ ਦਾ, ਕਰੋਨਾ ਕਰਕੇ ਵਕਾਲਤ ਦੇ ਪੇਸ਼ੇ ਨੂੰ ਬਹੁਤ ਜ਼ਿਆਦਾ ਸੱਟ ਵੱਜੀ, ਕਿਉਂਕਿ ਬਹੁਤ ਲੰਬੇ ਚਿਰ ਤੱਕ ਕੋਰਟ ਕਚਹਿਰੀਆਂ ਬੰਦ ਰਹੇ ਤਾਂ ਕੰਮ ਨਹੀਂ ਆ ਪਾ ਰਿਹਾ ਸੀਗਾ। ਬਹੁਤ ਜ਼ਿਆਦਾ ਬਹੁਤ ਜ਼ਿਆਦਾ ਬੰਦੇ ਸਟ੍ਰੈਸ 'ਚ ਵੀ ਆਏ, ਡਿਪਰੈਸ਼ਨ 'ਚ ਵੀ ਆਏ ਵੀ ਘਰ ਕਿਵੇਂ ਚਲਾਵਾਂਗੇ। ਤਾਂ ਹੋਰ ਇਹ ਤੋਂ ਸਮੂਥ, ਕਿਉਂਕਿ ਹੁਣ ਜਿਸ ਤਰ੍ਹਾਂ ਦੇ ਗੱਲਾਂ ਆ ਰਹੀਆਂ ਨੇ ਵੀ ਪੈਂਡੇਮਿਕ will last ਲੌਂਗ, ਤਾਂ ਇਹਦੇ ਵਾਸਤੇ ਹੁਣ ਵਕਾਲਤ ਵਾਸਤੇ ਇਹਦੇ ਵਾਸਤੇ ਕੋਈ ਐਡਜਸਟਮੈਂਟ ਹੋ ਰਹੀ ਹੈ, ਕੋਈ ਨਵੀਂ ਚੇਂਜ ਲੈ ਕੇ ਆ ਰਹੇ ਹਾਂ ਆਪਾਂ ਤਾਂ ਕਿ ਸਮੂਥ ਹੋ ਜਾਏ ਪ੍ਰੋਸੈਸ, ਲੋਕਾਂ ਨੂੰ ਇੰਨਾ ਸੱਟ ਨਾ ਵੱਜੇ ਆਰਥਿਕ ਤੌਰ ਤੇ?
ਅਸੀਂ ਉਹੀ ਕਰਨ ਜਾ ਰਹੇ ਹਾਂ। ਮੈਂ ਕਿਹਾ ਸੀਗਾ ਕਿ ਮੈਂ ਜਨਵਰੀ ਦੋ ਹਜ਼ਾਰ ਬਾਈ ਚ we are going to open physical courts. Filing ਹੋਊਗੀ, ਫਾਈਲਿੰਗ ਸਮੂਥ ਚੱਲੂਗੀ, ਕੇਸਿਸ ਟੇਕ ਅਪ ਹੋਇਆ ਕਰਨਗੇ। ਔਰ ਜਿਹੜਾ ਵਕੀਲ ਸਾਥੀ ਇਸ ਚੀਜ਼ ਤੋਂ ਸਭ, ਮੈਂ ਇੱਕ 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 ਤੁਹਾਨੂੰ ਦੱਸਣਾ ਚਾਹੁੰਦਾ ਕਿ it's not about junior or senior, ਇਹ ਸਾਰੀ ਸਾਰੀ ਫਰੈਟਰਨਿਟੀ ਨੂੰ ਧੱਕਾ ਲੱਗਿਆ ਸੀਗਾ ਪੈਂਡੇਮਿਕ ਨਾਲ ਔਰ ਹੋਰ ਵੀ ਸੈਕਟਰਸ 'ਚ ਲੱਗਿਆ ਸੀਗਾ। ਬਟ ਮੈਂ ਹੁਣ ਮੇਰੇ ਸਾਰੇ ਸਾਥੀਆਂ ਨੂੰ ਇੱਕ ਵਿਸ਼ਵਾਸ ਦਿਲਾਊਂਗਾ ਕਿ ਸਟੇ ਓਵਰ ਹੇਅਰ, ਉਹਨਾਂ ਨੂੰ ਕੋਈ ਸਨਬਿੰਗ ਨਹੀਂ ਹੋਊਗੀ, ਕੋਈ ਹਿਊਮਿਲੇਸ਼ਨ ਨਹੀਂ ਹੋਣਗੀਆਂ। ਔਰ ਅਸੀਂ ਚੀਫ ਸਾਹਿਬ ਨਾਲ, ਮਾਨਯੋਗ ਜੱਜਿਸ ਨਾਲ, ਸਾਰਿਆਂ ਨਾਲ ਗੱਲ ਕਰਾਂਗੇ ਕਿ ਇਹਨਾਂ ਨੂੰ ਐਨਕਰੇਜ ਕੀਤਾ ਜਾਏ ਨਵੇਂ ਬੱਚਿਆਂ ਨੂੰ, ਸੋ that ਕਿਉਂਕਿ ਉਹ ਕੰਮ ਥੱਲੋਂ ਲੈ ਕੇ ਆਉਂਦੇ ਹੈ, ਥੱਲੇ ਫਿਰ ਵਕੀਲ ਕੰਮ ਦਿੰਦੇ ਨਹੀਂ। ਉਹ ਕਹਿੰਦੇ ਤੇਰੀ ਕੇਸ 'ਚ ਡੇਟ ਪੈ ਗਈ, ਤੇਰੀ ਬੇਲ 'ਚ ਡੇਟ ਪੈ ਗਈ, ਇਹ ਤਾਂ ਸਟੇ ਮੈਟਰ ਸੀਗਾ, ਸਟੇ ਮੈਟਰ ਤੇਰੇ ਤੋਂ ਸਟੇ ਨਹੀਂ ਹੋਇਆ, ਰਾਈਟ? ਉਹਨਾਂ ਦਾ ਤਿੰਨ ਤਿੰਨ ਥਾਂ ਟੈਸਟਿੰਗ ਟਾਈਮ ਚੱਲਦਾ ਹੈ। ਹਾਈ ਕੋਰਟ 'ਚ ਟੈਸਟਿੰਗ ਚੱਲਦੀ ਹੈ, ਉਹ ਆਪ ਪੜ੍ਹਾਈ ਕਰ ਰਿਹਾ, ਉਹਦੀ ਟੈਸਟਿੰਗ ਚੱਲਦੀ ਹੈ, ਥੱਲੇ ਵਾਲਾ ਟੈਸਟਿੰਗ ਕਰਦਾ। So in own way they are under stress, they are under stress. ਤੇ ਅਸੀਂ ਚਾਹਾਂਗੇ ਕਿ ਮੈਂ ਮਾਨਯੋਗ ਜੱਜ ਸਾਹਿਬ ਨਾਲ ਮਿਲ ਕੇ ਔਰ ਮੈਂ ਰਿਕੁਐਸਟ ਕਰੂੰਗਾ ਕਿ ਉਹਨਾਂ ਨੂੰ ਐਨਕਰੇਜ ਕਰਨ, ਨਾ ਕਿ ਉਹਨਾਂ ਨੂੰ ਸਨਬ ਕਰਨ।
ਤੇ ਹਾਈ ਕੋਰਟ ਨਾਲ ਜਦੋਂ ਹਾਈ ਕੋਰਟ ਕੋਈ ਵੀ ਬੰਦਾ ਆਉਂਦਾ, ਪਾਰਕਿੰਗ ਦੀ ਬਹੁਤ ਵੱਡੀ ਦਿੱਕਤ ਆਉਂਦੀ ਹੈਗੀ ਆ। ਪਾਰਕਿੰਗ ਤਾਂ ਇੱਥੇ ਬਹੁਤ ਜ਼ਿਆਦਾ ਘੱਟ ਹੈਗੀ ਹੈ, ਕਿਉਂਕਿ ਗਿਣਤੀ ਕਿਉਂਕਿ ਬਾਹਰੋਂ ਲੋਕ ਬਹੁਤ ਆਉਂਦੇ ਨੇ ਅਤੇ ਨਾਲ ਵਕੀਲ ਵੀ ਬਹੁਤ ਜ਼ਿਆਦਾ ਨੇ ਉਰੇ ਜਿਹੜੇ ਜੁੜੇ ਹੋਏ ਨੇ ਹਾਈ ਕੋਰਟ ਨਾਲ, ਤਾਂ ਉਹਦੇ ਵਾਸਤੇ ਵੀ ਕੁਛ ਹੱਲ ਹੋਊਗਾ?
ਨਹੀਂ, ਪਾਰਕਿੰਗ ਦਾ ਮੁੱਦਾ ਵੀ ਬਹੁਤ ਪੁਰਾਣਾ ਹੈ। ਅਸੀਂ ਹਰ ਵਾਰੀ ਕੋਸ਼ਿਸ਼ ਕਰਦੇ ਹਾਂ ਕਿ ਕੋਈ ਨਾ ਕੋਈ ਪਾਰਕਿੰਗ ਦਾ ਹੱਲ ਨਿਕਲੇ ਤੇ ਉਹਦੇ ਵਾਸਤੇ ਮੈਂ ਆਪਣੀ ਪੂਰੀ ਕੋਸ਼ਿਸ਼ ਕਰੂੰਗਾ ਦੋਨੋਂ ਸਰਕਾਰਾਂ ਨੂੰ ਮਿਲ ਕੇ ਕਿ ਸਾਡੀ ਕੋਈ ਪਾਰਕਿੰਗ ਦੀ ਐਟਲੀਸਟ ਕੋਈ ਕੋਈ ਸੋਲੂਸ਼ਨ ਨਿਕਲੇ, ਤਾਂ ਕਿ ਜਿਹੜਾ ਆ ਤੁਸੀਂ ਹੁਣੀ ਦੱਸਿਆ ਕਿ ਵੀ ਤੁ- ਤੁਹਾਨੂੰ ਆਪ ਨੂੰ ਪੈਦਲ ਆਉਣਾ ਪਿਆ ਇੰਨੀ ਦੂਰ, ਤੇ ਵਕੀਲ ਸਾਹਿਬਾਨ ਨੂੰ ਤਾਂ ਕਿੰਨੀ ਦੂਰੋਂ ਆਉਣਾ ਪਿਆ, ਦੋ ਕਿ ਵੈਲੇ ਪਾਰਕਿੰਗ ਵੀ ਅਸੀਂ ਸਟਾਰਟ ਕਰਾਈ ਹੋਈ ਹੈ ਪਿਛਲੀ ਐਗਜ਼ੀਕਿਊਟਿਵ ਨੇ, ਤੇ we will try our best ਕਿ ਪਾਰਕਿੰਗ ਦਾ ਮੁੱਦਾ ਵੀ ਬਹੁਤ ਛੇਤੀ ਹੱਲ ਹੋ ਜੇ ਔਰ ਕੋਈ ਨਾ ਕੋਈ ਪੰਜ ਸੱਤ ਫਲੋਰਸ ਦੀ ਸਾਨੂੰ ਪਾਰਕਿੰਗ ਮਿਲ ਜੇ।
ਇੱਕ ਯੰਗਸਟਰਸ ਦੀ ਗੱਲ ਹੋਈ, ਇੱਕ ਚੀਜ਼ ਮੈਂ ਪੁੱਛਣਾ ਚਾਹੂੰਗਾ। ਯੰਗਸਟਰਸ ਬਹੁਤ ਵਾਰੀ ਅਪਰੋਚ ਕਰਦੇ ਆ ਵੀ ਜਿਹੜੇ ਸਰਕਾਰੀ ਜਿਹੜੇ ਆਫਿਸਿਸ ਹੁੰਦੇ, ਜਾਂ ਏਜੀ ਆਫਿਸ ਹੋ ਗਿਆ, ਕੋਈ ਹੋਰ ਆਫਿਸ ਹੋ ਗਿਆ, ਉਹਨਾਂ ਦੀ ਮੈਰਿਟ ਤੇ ਉਹਨਾਂ ਨੂੰ ਇਤਰਾਜ਼ ਨਾ ਵੀ ਮੈਰਿਟ ਤੇ ਉੱਥੇ ਨਹੀਂ ਲਾਏ ਜਾਂਦੇ ਬੰਦੇ, ਜ਼ਿਆਦਾ ਪੋਲੀਟੀਕਲ ਅਪੁਆਇੰਟੀ ਡਮੀ ਹੋ ਜਾਂਦੇ ਨੇ। ਤਾਂ ਇਹਦੇ ਵਾਸਤੇ ਵੀ ਬਾਰ ਕੁਝ ਕਰੂਗੀ, ਜਾਂ ਜੇ ਤੁਸੀਂ ਪਾਵਰ ਚਾਹੋ ਤੁਸੀਂ ਕੁਝ ਕਰੋਗੇ, ਟੇਕ ਅਪ ਕਰੋਗੇ ਵੀ ਮੈਰਿਟ ਤੇ ਅਪਾਇੰਟਮੈਂਟਸ ਕਿਉਂ ਨਹੀਂ ਹੁੰਦੀਆਂ?
ਨਹੀਂ, ਬਿਲਕੁਲ, ਉਹ ਪਹਿਲਾਂ ਵੀ ਹੋਇਆ। ਹੁਣ ਉਹਨਾਂ ਨੇ, ਹਰਿਆਣਾ ਸਰਕਾਰ ਨੇ, ਪੰਜਾਬ ਸਰਕਾਰ ਨੇ, ਦੋਨਾਂ ਨੇ ਆਪਣੇ ਐਕਟਸ ਵੀ ਬਣਾਤੇ ਹੈ ਕਿ they have put a certain age limit ਔਰ ਕੇਸ ਫਾਈਲਿੰਗ ਐਂਡ ਮੈਰੀਟੋਰੀਅਸ। ਹੁਣ ਦੇ ਸੇ ਕਿ ਪੋਲੀਟੀਕਲ ਅਪਾਇੰਟਮੈਂਟ ਹੁਣ ਉਹਨਾਂ ਨੇ ਘੱਟ ਛੱਡੀ ਹੈ ਤੇ ਬਟ ਉਹਨਾਂ ਨੇ ਮੈਰੀਟੋਰੀਅਸ ਕਰਤੀ ਹੈ। hundred percent I assure my friends, ਜਿਹੜੇ ਯੰਗ ਲਾਇਰਸ ਨੇ, ਉਹਨਾਂ ਦੀ ਰਿਕਰੂਟਮੈਂਟ ਦਾ ਕੋਈ ਨਾ ਕੋਈ ਕਿਤੇ ਨਾ ਕਿਤੇ ਅਸੀਂ ਹੱਲ ਲੱਭਾਂਗੇ। ਮੇਰੇ ਕਰਕੇ, ਮੇਰੇ ਫੋਨ ਕਰਕੇ, ਮੇਰੀ ਜਾਣਕਾਰੀ ਕਰਕੇ ਕਿਸੇ ਕੰਪਨੀ 'ਚ ਕਿਸੇ ਸੀਨੀਅਰ ਲਾਇਰਸ ਦੇ ਕੋਲ ਉਹਨਾਂ ਨੂੰ ਕੰਮ ਮਿਲ ਸਕਦਾ। I will definitely go with them, not call. ਮੈਂ ਕਾਲ ਨਹੀਂ ਕਰੂੰਗਾ, ਮੈਂ ਉਹਨਾਂ ਨਾਲ ਜਾ ਕੇ ਉਹਨਾਂ ਦੀ ਪਲੇਸਮੈਂਟ ਕਰਵਾਉਣ ਦੀ ਪੂਰੀ ਕੋਸ਼ਿਸ਼ ਕਰੂੰਗਾ। ਮੈਂ ਉਹਨਾਂ ਦੀ ਪਲੇਸਮੈਂਟ ਹੰਡਰਡ ਪਰਸੈਂਟ ਅਸ਼ੋਰ ਕਰੂੰਗਾ ਕਿ ਉਹ ਉਹ ਵੈਲ ਪਲੇਸਡ ਹੋ ਜਾਣ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ ਅਮਿਤ ਜੀ। ਤਾਂ ਇਹ ਸੀਗੇ ਅਮਿਤ ਰਾਣਾ, ਜੋ ਕਿ ਪ੍ਰਧਾਨਗੀ ਵਾਸਤੇ ਚੋਣ ਲੜ ਲੜ ਰਹੇ ਨੇ। ਦੋ ਦਿਨਾਂ ਬਾਅਦ ਵੋਟਾਂ ਨੇ ਪੰਜਾਬ ਹਰਿਆਣਾ ਬਾਰ ਐਸੋਸੀਏਸ਼ਨ ਦੀਆਂ, ਤੇ ਦੇਖਣਾ ਹੀ ਹੋਵੇ ਹੁਣ ਨਤੀਜਾ ਕੀ ਨਿਕਲਦਾ। ਯੂਥ ਦੇ, ਲੇਡੀ ਲੇਡੀਜ਼ ਲਾਇਰ ਦੇ ਬਹੁਤ ਜ਼ਿਆਦਾ ਮੁੱਦੇ ਨੇ ਜਿਹੜੇ ਕਿ ਇਸ ਵਾਰ ਭਾਰੂ ਨੇ ਬਾਰ ਐਸੋਸੀਏਸ਼ਨ ਦੀ ਇਲੈਕਸ਼ਨਾਂ 'ਚ। ਚੰਡੀਗੜ੍ਹ ਤੋਂ ਕੈਮਰਾਮੈਨ ਮਨਪ੍ਰੀਤ ਸਿੰਘ ਨਾਲ ਮੈਂ ਸ਼ੁਭਕਰਮਨ ਧਾਲੀਵਾਲ, Pro Punjab Tv.